ਸਰ, ਤੁਸੀਂ ਜੁਆਇਨ ਕੀਤਾ ਹੈ SSP Mohali, ਕੀ ਐਕਸਪੈਕਟੇਸ਼ਨਸ ਨੇ, ਕੀ ਵਿਜ਼ਨ ਲੈ ਕੇ ਜਾ ਰਹੇ ਹੋ ਕਿ ਜਦ ਤੱਕ ਇੱਥੇ ਹੋ ਤਦ ਤੱਕ ਕੀ ਅੱਗੇ ਜਿਹੜਾ ਬਿਹਤਰੀ ਕਰੋਗੇ?
Road map ਕੀ ਹੈ?
ਰੋਡ ਮੈਪ ਕੀ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸਾਡਾ ਜਿਹੜਾ ਹੈਗਾ ਹੁਣ ਤੱਕ ਜਿਹੜੀ ਅਸੀਂ ਸਟੱਡੀ ਕੀਤੀ ਹੈ ਮੋਹਾਲੀ ਮੈਂ ਜੁਆਇਨ ਕਰਨ ਤੋਂ ਬਾਅਦ, ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਪ੍ਰਾਇਓਰਟੀ ਏਰੀਆਜ਼ ਹੈਗੇ, ਪਹਿਲਾਂ ਤੇ ਹੈਗਾ ਕਿ ਜਿਹੜੀ ਪ੍ਰੋਐਕਟਿਵ ਪੁਲਿਸਿੰਗ ਹੈਗੀ ਹੈ, ਉਹ ਅਸੀਂ ਕਰਨਾ ਚਾਹੁੰਦੇ ਹਾਂ, ਪ੍ਰੋਐਕਟਿਵ ਤੇ ਪ੍ਰੌਮਪਟ ਪੁਲਿਸਿੰਗ ਹੋਵੇ। ਦੂਜਾ ਹੈਗਾ ਕਮਿਊਨਿਟੀ ਦਾ ਇੰਗੇਜਮੈਂਟ ਕੀਤਾ ਜਾਵੇ, ਜੋ ਵੀ ਲੋਕਾਂ ਦੀ ਪ੍ਰੋਬਲਮ ਹੈਗੀ ਹੈ, ਜਿਵੇਂ RWAs ਹੈਗੀ ਹੈ, ਵਿਲੇਜ ਦੇ ਵਿੱਚ ਅਸੀਂ VDCs ਬਣਾਈ ਹੈ, ਸੋ ਡਰੱਗਸ ਦੇ ਅਗੇਂਸਟ, ਤਾਂ ਲੋਕਾਂ ਦਾ ਫੀਡਬੈਕ ਲੈ ਕੇ ਜੋ ਉਹਨਾਂ ਦੀ ਪ੍ਰੋਬਲਮਸ ਹੈਗੀ, ਉਹਨਾਂ ਤੱਕ ਜਾ ਕੇ ਅਪਰੋਚ ਕਰਕੇ ਵੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਜਿਹੜਾ ਪੁਲਿਸ ਪ੍ਰਤੀ ਫੇਥ ਹੈਗਾ, ਟਰਸਟ ਹੈਗਾ, ਉਹ ਹੋਰ ਇਨਕਰੀਜ਼ ਕਰੀਏ। ਤੀਜਾ ਹੈਗਾ ਕੰਪਲੇਂਟ ਡਿਸਪੋਜ਼ਲ ਦਾ। ਸਾਡੀ ਜਿਹੜੀ ਪੈਂਡੈਂਸੀ ਆਫ ਕੰਪਲੇਂਟਸ ਹੈ, ਪੈਂਡੈਂਸੀ ਆਫ FIRs ਹੈਗੀ ਹੈ, ਉਹਨੂੰ ਅਸੀਂ ਰਿਵਿਊ ਕਰਕੇ ਉਹਨੂੰ ਘਟਾ ਕੇ ਜਿਹੜੀ ਨਵੀਂ BNSS ਦੀ ਹਦਾਇਤਾਂ ਹੈਗੀ, ਉਹਦੇ ਅਕੋਰਡਿੰਗ ਉਹਨੂੰ ਲਾਣਾ ਚਾਹੁੰਦੇ ਹਾਂ। ਚੌਥਾ ਹੈਗਾ ਸਾਈਬਰ ਕ੍ਰਾਈਮ ਦੇ। ਮਾਨਯੋਗ DGP ਸਾਹਿਬ ਨੇ ਪਿੱਛੇ ਆਪਣੇ ਸਟੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਬਣਾਏ ਗਏ ਹੈ, ਸਾਈਬਰ ਥਾਣੇ ਬਣ ਗਏ ਹੈ। ਸੋ ਉਹਦੇ ਵਿੱਚ ਅਸੀਂ ਪੰਜਾਬ ਪੁਲਿਸ ਦੇ ਵਿੱਚ ਅਸੀਂ ਐਕਸਪਰਟਸ ਵੀ ਹਾਇਰ ਕੀਤੇ ਹੈ ਸਾਈਬਰ ਦੇ ਔਰ ਇਕਨੋਮਿਕ ਆਫੈਂਸਸ ਦੇ, ਤੇ ਨਾਲ ਹੀ ਜਿਹੜੇ ਲੀਗਲ ਐਕਸਪਰਟਸ ਵੀ ਹਾਇਰ ਕੀਤੇ। ਇਹਨਾਂ ਨੂੰ ਯੂਜ਼ ਕਰਕੇ ਸਾਈਬਰ ਆਫੈਂਸਸ ਦੇ ਵਿੱਚ ਲੋਕਾਂ ਦੀ ਕਿਵੇਂ ਮਦਦ ਕੀਤੀ ਜਾ ਸਕਦੀ ਹੈ, ਪ੍ਰੋਐਕਟਿਵਲੀ ਉਹਨਾਂ ਨੂੰ ਗਾਈਡ ਕਰਨਾ ਸੋਸ਼ਲ ਮੀਡੀਆ ਦੇ ਰਾਹੀਂ, ਇਹ ਵੀ ਸਾਡੀ ਪ੍ਰਾਇਓਰਟੀ ਰਹੇਗੀ। ਪੰਜਵੀਂ ਪ੍ਰੋਬਲਮ ਜਿਹੜੀ ਹੁਣ ਸਾਡੇ ਨੋਟਿਸ 'ਚ ਆਈ ਹੈ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਹੈਗੀ ਹੈ, so we will work out a plan ਕਿ ਟ੍ਰੈਫਿਕ ਤੇ PCR ਨੂੰ ਕਿਸ ਤਰੀਕੇ ਨਾਲ ਡਿਪਲੋਏ ਕੀਤਾ ਜਾਏ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤ ਦਿੱਤੀ ਜਾ ਸਕੇ। ਅਗਲਾ ਜੀ NDPS ਦਾ ਹੈਗਾ, ਸਾਡਾ ਸਟੇਟ ਲੈਵਲ ਤੇ ਡਰਾਈਵ ਚੱਲ ਰਹੀ ਹੈ NDPS ਦੇ ਜਿਹੜੀ ਹੈਗੀ ਹੈ। ਉਹਦੇ ਵਿੱਚ ਸਾਡਾ ਮਕਸਦ ਇਹ ਹੈਗਾ ਕਿ ਜਿਹੜੇ ਨੋਨ ਸਮਗਲਰਸ ਹੈਗੇ ਹੈ, ਜਿਹੜੇ ਪੁਆਇੰਟਸ ਆਫ ਸੇਲ ਹੈਗੇ, ਉਹਨਾਂ ਨੂੰ ਲੋਕਾਂ ਦੇ ਫੀਡਬੈਕ ਲੈ ਕੇ, ਅਦਰਵਾਈਜ਼ ਵੱਖ-ਵੱਖ ਜਿਹੜੀ ਸਾਡੀ ਵੀ ਏਜੰਸੀਜ਼ ਹੈਗੀ, ਉਹਨਾਂ ਦਾ ਫੀਡਬੈਕ ਲੈ ਕੇ ਆਇਡੈਂਟੀਫਾਈ ਕੀਤਾ ਜਾਵੇ ਤੇ ਉਹਨਾਂ ਜਿਹੜੇ ਪੁਆਇੰਟ ਆਫ ਸੇਲਸ ਹੈਗੇ, ਉਹਨਾਂ ਨੂੰ ਫਿਨਿਸ਼ ਕਰਕੇ ਤੇ ਉਹਨਾਂ ਨੂੰ ਬਿਹਾਈਂਡ ਦੀ ਬਾਰਸ ਭੇਜਿਆ ਜਾਵੇ। ਅਗਲਾ ਜੀ ਪ੍ਰੋਬਲਮ ਜਿਹੜੀ ਲੋਕਲ ਇੱਥੇ ਹੈਗੀ, because ਬਾਹਰ ਤੋਂ ਕਾਫੀ ਲੋਕ ਆ ਕੇ ਰਹਿੰਦੇ, ਟੈਨੈਂਟ ਵੈਰੀਫਿਕੇਸ਼ਨ ਦੀ ਜਿਹੜੀ ਪ੍ਰੋਬਲਮ ਇੱਕ ਸਾਹਮਣੇ ਆਈ ਹੈ, ਸੋ ਉਹਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ। ਇਨਵੈਸਟੀਗੇਸ਼ਨ ਦੇ ਪੱਖੋਂ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਕਿ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਵੇ, ਥੋਰੋ ਹੋਵੇ ਤੇ ਟਾਈਮ ਬਾਉਂਡ ਹੋਵੇ, ਇਹ ਸਾਡਾ ਜਿਹੜਾ ਹੈਗਾ ਉਹ ਪ੍ਰੈਰੋਗੇਟਿਵ ਰਹੇਗਾ, ਕਿਉਂਕਿ ਆਪਣੇ ਜ਼ਿਲ੍ਹੇ ਦਾ ਬਾਰਡਰ ਲੱਗਦਾ ਹੈ, ਚੰਡੀਗੜ੍ਹ ਨਾਲ ਵੀ ਲੱਗਦਾ ਹੈ, ਦੂਜੇ ਸਟੇਟਸ ਨਾਲ ਵੀ ਲੱਗਦਾ ਹੈ। ਸੋ ਕ੍ਰਾਸ ਬਾਰਡਰ ਜਿਹੜਾ ਕ੍ਰਾਈਮ ਹੈਗਾ, ਕ੍ਰਾਸ ਬਾਰਡਰ ਕ੍ਰਿਮੀਨਲਸ, ਉਹਦੇ ਲਈ ਦੂਜੇ ਸਟੇਟਾਂ ਨਾਲ ਕੋਆਰਡੀਨੇਸ਼ਨ ਕਰਕੇ, ਉਹਨਾਂ ਨਾਲ ਰੈਗੂਲਰ ਇਨ ਟੱਚ ਰਹਿ ਕੇ ਅਸੀਂ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਸਾਡਾ ਇਹ ਰਹੇਗਾ। ਅਗਲੀ ਪ੍ਰੋਬਲਮ ਜਿਹੜੀ ਹੈਗੀ, ਜਿਹੜੀ ਆਇਡੈਂਟੀਫਾਈ ਕੀਤੀ ਗਈ ਕਿ ਕੁਝ ਇੱਥੇ ਚੌਕਾਂ ਤੇ ਵੀ ਕੁਝ ਪ੍ਰੋਬਲਮ ਆਉਂਦੀ ਹੈ, ਕੁਝ ਲੋਕ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਬੈਗਰਸ ਦੀ ਗਾਰਬ ਦੇ ਵਿੱਚ ਤੰਗ ਕਰਦੇ ਆ, ਕਿਸੇ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ। ਸੋ ਉਹ ਜਿਹੜੀ ਰੈਗੂਲਰ ਪ੍ਰੋਬਲਮ ਜੋ ਵੀ ਲੋਕੀ ਫੇਸ ਕਰ ਰਹੇ ਹੈ, ਉਹ ਅਸੀਂ ਫੀਡਬੈਕ ਚੈਨਲਸ ਦੇ ਰਾਹੀਂ ਰੈਗੂਲਰ ਫੀਡਬੈਕ ਲੈ ਕੇ, ਮੀਡੀਆ ਤੋਂ ਵੀ ਫੀਡਬੈਕ ਲੈ ਕੇ ਉਹਨਾਂ ਤੇ ਜ਼ਰੂਰ ਵਰਕਆਊਟ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਲੇਟੈਸਟ ਟੈਕਨੋਲੋਜੀ ਯੂਜ਼ ਕਰਕੇ, ਡੇਟਾ ਐਨਾਲਿਸਿਸ ਕਰਕੇ, ਪ੍ਰੋਫਾਈਲਿੰਗ ਆਫ ਏਰੀਆਜ਼ ਕਰਕੇ ਕਿ ਕ੍ਰਾਈਮ ਪ੍ਰੋਨ ਏਰੀਆਜ਼ ਕਿੱਥੇ ਹੈਗੇ ਹੈ, ਉੱਥੇ ਕਿਸ ਤਰੀਕੇ ਨਾਲ ਸਾਇੰਟੀਫਿਕ ਤਰੀਕੇ ਨਾਲ ਡਿਪਲੋਇਮੈਂਟ ਆਫ PCR ਤੇ ਫੋਰਸ ਕੀਤਾ ਜਾ ਸਕਦਾ ਹੈ, ਇਹ ਵੀ ਸਾਡਾ ਜਿਹੜਾ ਹੈਗਾ ਇਹ ਪ੍ਰਾਇਓਰਟੀ ਏਰੀਆ ਦੇ ਵਿੱਚ ਰਹੇਗਾ। ਸੋ ਬੇਸਿਕਲੀ ਇਨ ਕਨਕਲੂਜਨ, ਪੁਲਿਸਿੰਗ ਜਿਹੜੀ ਹੈ ਉਹ ਇਫੈਕਟਿਵ ਹੋਵੇ, ਪ੍ਰੋਫੈਸ਼ਨਲ ਹੋਵੇ ਤੇ ਪ੍ਰੋਐਕਟਿਵ ਹੋਵੇ, ਇਹੀ ਸਾਡਾ ਪਰਪਸ।
ਸਰ, ਕੁਝ ਤੁਸੀਂ ਕ੍ਰਾਈਟੇਰੀਆ ਵੀ ਬਣਵਾਓਗੇ ਕਿ ਕਿੰਨੇ ਮਹੀਨੇ 'ਚ ਕਿੰਨੇ ਕੇਸਸ ਆ ਰਹੇ ਨੇ ਜਾਂ ਕਿੰਨੇ ਸੋਲਵ ਹੋ ਚੁੱਕੇ ਨੇ, ਤਾਂ ਕਿ ਉਹਦਾ ਵੀ ਇੱਕ ਫਿਲਟਰਡ ਆਊਟ ਰਹੇ? ਉਸ ਤੋਂ ਇਲਾਵਾ ਕੁਝ ਏਰੀਆਜ਼ ਇਹੋ ਜਿਹੇ ਹੁੰਦੇ ਨੇ ਜਿੱਥੇ ਜ਼ਿਆਦਾਤਰ ਵਾਰਦਾਤਾਂ ਹੋ ਜਾਂਦੀਆਂ ਨੇ ਜਾਂ ਜ਼ਿਆਦਾ ਕ੍ਰਿਮੀਨਲ ਐਕਟੀਵਿਟੀ ਹੁੰਦੇ ਨੇ, ਕੁਝ ਉਹਨਾਂ ਤੇ ਪੀਸੀਆਰ ਜਾਂ ਸਿਕਿਉਰਿਟੀ ਵਧਾਉਣ ਦੀ ਕੋਈ ਉਸ ਤਰੀਕੇ ਨਾਲ ਕੋਈ ਤਿਆਰੀ ਹੋਏ, ਕੋਈ ਉਹਨਾਂ ਨੂੰ ਰੈੱਡ ਜ਼ੋਨ ਡਿਕਲੇਅਰ ਕੀਤਾ ਜਾਏ ਕਿ ਇਹ ਇੱਥੇ ਜਿਹੜੀ ਸਿਕਿਉਰਿਟੀ ਜ਼ਿਆਦਾ ਹੋਣੀ ਚਾਹੀਦੀ ਕਿਉਂਕਿ ਇੱਥੇ ਜ਼ਿਆਦਾ ਕ੍ਰਿਮੀਨਲ ਐਕਟੀਵਿਟੀਜ਼ ਹੁੰਦੀਆਂ ਨੇ, ਕੋਈ ਉਸ ਤਰੀਕੇ ਦੀ ਵੀ ਤਿਆਰੀ ਹੈ?
ਡੈਫੀਨਿਟਲੀ, ਡੈਫੀਨਿਟਲੀ, ਕਿਉਂਕਿ ਜਦੋਂ ਅਸੀਂ ਕ੍ਰਾਈਮ ਜਿਹੜੀ ਅਸੀਂ ਕ੍ਰਾਈਮ ਮੀਟਿੰਗ ਰਿਵਿਊ ਵਗੈਰਾ ਕਰਦੇ ਹਾਂ, ਉਹ ਤਾਂ ਸਾਡੀ ਰੈੱਡ ਲਾਈਨਸ ਹੁੰਦੀਆਂ ਆਲਰੇਡੀ ਕਿ ਜਿਹੜੇ ਹੁਣ ਕਿਉਂਕਿ ਨਵੇਂ ਕਾਨੂੰਨ ਆ ਗਏ, ਉਹਦੇ ਵਿੱਚ ਤਾਂ ਕਾਫੀ ਸਟ੍ਰਿਕਟ ਡੈਡਲਾਈਨਸ ਹੈਗੀ ਹੈ, ਸੋ ਉਹਨੂੰ ਵੀ ਅਸੀਂ ਮੀਟ ਕਰਾਂਗੇ। ਕ੍ਰਾਈਮ ਅਗੇਂਸਟ ਵੂਮਨ ਦੀ ਵੀ ਸਪੈਸੀਫਿਕ ਡੈਡਲਾਈਨਸ ਹੁੰਦੀ ਕਿ ਇੰਨੇ ਪੀਰੀਅਡ ਦੇ ਵਿੱਚ ਚਲਾਨ ਹੋਣਾ ਚਾਹੀਦਾ। ਸੋ ਉਹ ਜਿਹੜੇ ਡੈਡਲਾਈਨਸ ਹੈਗੇ, ਜਿੱਥੇ ਅਸੀਂ ਮੀਟ ਨਹੀਂ ਕਰ ਪਾ ਰਹੇ, ਤਾਂ ਆਈਓਸ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਇਹਨੂੰ ਟਾਈਮ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਦੂਜੀ ਗੱਲ ਜਿਹੜੀ ਪ੍ਰੋਫਾਈਲਿੰਗ ਵਾਲੀ ਹੈਗੀ ਹੈ, so data analysis will help us in that. ਅਸੀਂ ਦੇਖਾਂਗੇ, ਪਿਛਲੇ 4-5 ਸਾਲ ਦਾ ਡੇਟਾ ਲੈ ਕੇ ਦੇਖਾਂਗੇ ਕਿਹੜੀ ਏਰੀਆ ਦੇ ਵਿੱਚ ਕਿਸ ਤਰੀਕੇ ਦੇ ਕ੍ਰਾਈਮ ਜ਼ਿਆਦਾ ਹੈਗੇ ਤੇ ਉਹਨਾਂ ਨੂੰ ਪ੍ਰੀਵੈਂਟ ਕਰਨ ਲਈ ਕੀ ਕੀਤਾ ਜਾਵੇ।
ਦੀਪਕ ਸਰ, ਇਸਮੇਂ ਇੱਕ ਹੋਰ ਗੱਲ ਹੈ ਜਿਹੜੀ ਮੇਨ ਨਾਈਟ ਪੈਟਰੋਲਿੰਗ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਕੰਮ ਕਰੋਗੇ? ਕਿਉਂਕਿ ਨਾਈਟ ਪੈਟਰੋਲਿੰਗ, ਕਿਉਂਕਿ ਨਾਈਟ 'ਚ ਕਈ ਵਾਰਦਾਤਾਂ ਪਿਛਲੇ ਦਿਨਾਂ ਸਾਹਮਣੇ ਆਈਆਂ, ਹਾਲਾਂਕਿ ਗ੍ਰਿਫਤਾਰੀਆਂ ਵੀ ਹੋਈਆਂ, ਲੇਕਿਨ ਨਾਈਟ ਪੈਟਰੋਲਿੰਗ ਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਜਿਹੜੇ ਵੱਖ-ਵੱਖ ਏਰੀਆ, ਉੱਥੇ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ?
ਉਹੀ ਜੀ, ਜਿਹੜੀ ਪ੍ਰੋਫਾਈਲਿੰਗ ਵਾਲੀ ਮੈਂ ਗੱਲ ਕਰ ਰਿਹਾ, ਸੋ ਇਹਨੂੰ ਡੇ ਤੇ ਨਾਈਟ ਦੇ ਵਿੱਚ ਵੀ ਅਸੀਂ ਪ੍ਰੋਫਾਈਲ ਆਊਟ ਕਰ ਲਾਂਗੇ ਕਿ ਕਿਹੜੇ ਕਿਹੜੇ ਜਿਹੜੇ ਪੁਆਇੰਟਸ ਹੈਗੇ, ਵਲਨਰੇਬਲ ਪੁਆਇੰਟਸ ਹੈਗੇ, ਸੋ ਉਸ ਤਰੀਕੇ ਨਾਲ ਉਹਨਾਂ ਨੂੰ ਪੀਸੀਆਰਸ ਨੂੰ ਰੈਗੂਲੇਟ ਕਰਕੇ ਉੱਥੇ ਲਾਇਆ ਜਾ ਸਕਦਾ।
ਸਰ, ਉਹ ਤੁਸੀਂ ਟਰਮ ਸੁਣੀ ਨਹੀਂ, ਈਜ਼ ਆਫ ਡੂਇੰਗ ਬਿਜ਼ਨਸ ਸਰਕਾਰ ਬੜਾ ਯੂਜ਼ ਕਰਦੀ ਹੈ। Ease of coming to police station ਬੜਾ ਕਿਵੇਂ ਹੋਏਗਾ? ਇਹ ਪਰਸਪੈਕਟਿਵ ਕਿਵੇਂ ਚੇਂਜ ਹੋਏਗਾ ਕਿ ਕਿਸੇ ਦੀ ਚੇਨ ਸਨੈਚ ਹੋ ਗਈ ਤਾਂ ਉਹ ਡਰ ਜਾਂਦਾ ਕਿ ਜਾ ਕੇ ਮੇਰੇ ਜ਼ਿਆਦਾ ਚੱਕਰ ਲੱਗਣੇ ਆ ਪੁਲਿਸ ਸਟੇਸ਼ਨ 'ਚ? ਉਹ ਕਿੰਨਾ ਈਜ਼ੀ ਬਣਾਓਗੇ ਉਸ ਚੀਜ਼ ਨੂੰ ਲੈ ਕੇ? ਪਰਸਪੈਕਟਿਵ Yes.
Community policing.
ਦੇਖੋ, it is the most pertinent question, in fact, I would say. So ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਨਵੇਂ ਕਾਨੂੰਨ ਆਏ, ਉਹਦੇ ਵਿੱਚ ਇਹ ਸਰਕਾਰ ਦਾ ਵੀ ਉਪਰਾਲਾ ਹੈਗਾ ਕਿ ਇਹਨਾਂ ਨੂੰ ਕਿਵੇਂ ਈਜ਼ ਕੀਤਾ ਜਾਵੇ। ਫੋਰ ਐਗਜ਼ਾਮਪਲ, ਈ-ਐਫਆਈਆਰ ਦਾ ਕਨਸੈਪਟ ਵੀ ਆਇਆ ਹੈ, anybody can file an FIR, 3 ਦਿਨ ਦੇ ਵਿੱਚ ਜਾ ਕੇ ਉਹ ਸਾਈਨ ਕਰ ਸਕਦਾ ਹੈ। ਸੋ ਪੁਲਿਸ ਨੂੰ ਕੋਗਨੀਜ਼ੇਬਲ ਆਫੈਂਸ ਦੇ ਵਿੱਚ ਕਾਰਵਾਈ ਕਰਨਾ ਜ਼ਰੂਰੀ ਹੈ। ਸਾਡੇ ਵੱਲੋਂ ਕਲੀਅਰ ਇੰਸਟਰਕਸ਼ਨਸ ਹੈਗੇ ਕਿ ਵਰਕਿੰਗ ਆਫ ਕ੍ਰਾਈਮ ਕਰਨ ਦੀ ਕੋਈ ਲੋੜ ਨਹੀਂ ਹੈ। ਜੋ ਵੀ ਕ੍ਰਾਈਮ ਹੁੰਦਾ ਹੈ, ਉਸ ਕ੍ਰਾਈਮ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ, ਬਾਅਦ ਚ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਬਾਕੀ ਈਜ਼ ਆਫ ਡੂਇੰਗ ਲਈ ਅਸੀਂ ਇਹ ਵੀ ਕਰਨਾ ਚਾਹੁੰਦੇ ਹਾਂ ਕਿ ਆਨਲਾਈਨ ਜਿਹੜੇ ਸਿਸਟਮਸ ਹੈਗੇ, ਸਾਨੂੰ ਜਿਹੜੀ ਆਨਲਾਈਨ ਕੰਪਲੇਂਟ ਆਂਦੀ, ਉਹਦਾ ਵੀ ਫਾਲੋ ਅਪ ਟਾਈਮਲੀ ਹੋ ਜਾਏ, ਤਾਂ ਜਿਹੜਾ ਕੋਈ ਵਿਅਕਤੀ ਥਾਣੇ ਨਹੀਂ ਜਾਣਾ ਚਾਹੁੰਦਾ ਹੈ, ਨਹੀਂ ਜਾ ਸਕਦਾ, ਉਹ ਜੋ ਆਨਲਾਈਨ ਕੰਪਲੇਂਟ ਦਿੰਦਾ ਹੈ ਤੇ ਉਹਦਾ ਵੀ ਫਾਲੋ ਅਪ ਅਸੀਂ ਕਰ ਸਕੀਏ।
ਕੁਝ ਕਹੋਗੇ, ਕਿਉਂਕਿ ਟਰਾਈ ਸਿਟੀ ਹੈ, ਬਹੁਤ ਜ਼ਰੂਰੀ ਹੈ ਕੋਆਰਡੀਨੇਸ਼ਨ ਹੋਣੀ।
ਨਹੀਂ, ਉਹ ਤਾਂ ਮਤਲਬ that is obvious, ਮਤਲਬ ਉਹਦੇ ਬਗੈਰ ਤਾਂ ਸਾਡਾ ਕੰਮ ਚੱਲ ਹੀ ਨਹੀਂ ਸਕਦਾ, so we will work in coordination.
Sir, ਇਹਦੇ ਇਲਾਵਾ ਕਰਪਸ਼ਨ ਨੂੰ ਲੈ ਕੇ, ਚਾਹੇ ਉਹ ਆਪਣਾ ਇੰਟਰਨਲ ਸਟਾਫ ਹੋ ਜਾਂ ਕਿਸ ਤਰ੍ਹਾਂ, ਉਹਦੇ ਤੇ ਕਿਸ ਤਰ੍ਹਾਂ ਨਕੇਲ ਜਿਹੜੀ ਹੈ ਉਹ ਕੱਸਣ ਦੀ ਗੱਲ, ਤੁਸੀਂ ਲਗਾਤਾਰ ਮੀਟਿੰਗਸ ਵੀ ਕਰ ਰਹੇ ਹੋ ਆਪਣੇ ਆਫੀਸਰ ਦੇ ਨਾਲ, ਐਸਐਚਓ, ਡੀਐਸਪੀ, ਲੇਕਿਨ ਕਰਪਸ਼ਨ ਇੱਕ ਐਦਾਂ ਦਾ ਮੁੱਦਾ ਹੈ ਆਬਵੀਅਸ, ਉਹਨੂੰ ਠੱਲ ਪਾਉਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਕਦਮ ਚੱਕ ਰਹੇ ਹੋ, ਕਿਸ ਤਰ੍ਹਾਂ ਦੀ ਹਿਦਾਇਤਾਂ ਤੁਸੀਂ ਆਪਣੇ ਸਟਾਫ ਨੂੰ ਦਿੱਤੀ?
ਦੇਖੋ, ਕਰਪਸ਼ਨ ਲਈ ਕੋਈ ਹਿਦਾਇਤ ਨਹੀਂ ਹੁੰਦੀ। ਕਰਪਸ਼ਨ ਲਈ ਸਿੰਪਲ ਇੱਕ ਸਾਡੇ ਸੀਐਮ ਸਾਹਿਬ ਦਾ, ਸਾਡੇ ਡੀਜੀਪੀ ਸਾਹਿਬ ਦਾ ਤੇ ਸਾਡਾ ਆਪ ਦਾ, ਸਾਰਿਆਂ ਦਾ ਕਲੀਅਰ ਮੈਸੇਜ ਹੈਗਾ ਕਿ ਜੋ ਵੀ ਕਰਪਸ਼ਨ ਕਰਦਾ ਹੈ, ਉਹ ਉਹਦੇ ਇਫੈਕਟਸ ਭੁਗਤਣ ਲਈ ਤਿਆਰ ਰਹੇ। ਪਿੱਛੇ ਕਈ ਮੁਲਾਜ਼ਮ ਹਰ ਜ਼ਿਲ੍ਹੇ ਦੇ ਵਿੱਚ ਫੜੇ ਵੀ ਗਏ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ, ਡਿਸਮਿਸਲ ਵੀ ਹੋਏ ਹੈ। ਸੋ ਇਹਦੇ ਵਿੱਚ ਇਹ ਤਾਂ ਇੱਕ ਜਿਹੜਾ ਹੈਗਾ ਅਪਰਾਧ ਹੈਗਾ, ਤੇ ਅਪਰਾਧੀ ਨੂੰ ਜੋ ਸਜ਼ਾ ਮਿਲਣੀ ਹੈ ਉਹ ਮਿਲੇਗੀ।
ਸਰ, ਕਈ ਇੰਪਲਾਈਜ਼ ਹੈਗੇ ਆ, ਜਿਵੇਂ ਮੁਨਸ਼ੀ ਆ ਜਾਂ ਕੋਈ ਮੁਲਾਜ਼ਮ ਆ, ਜਿਹੜੇ 3-3 ਸਾਲ ਤੋਂ ਇੱਕੋ ਪੋਸਟ ਤੇ ਬੈਠੇ ਹੋਏ ਆ, ਜਿਸ ਕਰਕੇ ਲਿੰਕ ਬਣ ਜਾਂਦੇ ਨੇ, ਕਿ ਉਸ ਨੂੰ ਦੁਬਾਰਾ ਇੱਕ ਆਰਡਰ ਆਏ ਸੀ ਵੀ ਤੈਨਾਤੀ ਨਹੀਂ ਹੋਏਗੀ, ਤੇ ਜਿਹੜਾ 3 ਸਾਲ ਕੱਟ ਗਿਆ, ਉਸ ਨੂੰ ਵੀ ਕੋਈ ਇੰਪਲੀਮੈਂਟ ਵਗੈਰਾ ਕੀਤਾ ਜਾਏਗਾ?
ਇਹ ਜੀ ਇੱਕ ਸਟੇਟ ਦੀ ਪਾਲਿਸੀ ਆਲਰੇਡੀ ਇਨ ਪਲੇਸ ਹੈਗੀ ਹੈ। ਪਿੱਛੇ ਅਸੀਂ ਆਲ ਪੰਜਾਬ ਤੇ ਰਿਵਿਊ ਵੀ ਕੀਤਾ ਸੀਗਾ, ਸੋ ਵੀਲ ਐਗਜ਼ਾਮਿਨ ਇੱਥੇ ਜੇ ਰਿਵਿਊ ਦੀ ਰਿਕੁਆਇਰਮੈਂਟ ਹੈ ਕਿ ਦੁਬਾਰਾ।
सर, एक इमिग्रेशन फ्रॉड के जब यहाँ पे मामले आते हैं, एक ही कंपनी के 10-10 केस दर्ज होते हैं। ऐसा क्यों नहीं होता कि पहला केस दर्ज हुआ तभी उसके खिलाफ, यानी उसको बैन करना या और जो औपचारिकताएं पूरी की जाए, ताकि और लोगों को ठगना पाए? इमिग्रेशन फ्रॉड का तो हब है सर।
नहीं, ये आपका अच्छा पॉइंट है, इसको हम नोट कर लेते हैं और जो आपके सुझाव है उनको इम्प्लीमेंट करने की कोशिश करेंगे।
ਠੀਕ ਹੈ ਜੀ।
बीइंग SSP Mohali जिले के लोगों को क्या संदेश?
क्या ਸੰਦੇਸ਼?
ਲੋਕਾਂ ਨੂੰ ਮੇਰੇ ਵੱਲੋਂ ਬਸ ਇਹੀ ਰਿਕੁਐਸਟ ਹੈਗੀ ਹੈ ਕਿ ਸਾਨੂੰ ਜਿਹੜਾ ਹੈਗਾ ਤੁਸੀਂ ਫੀਡਬੈਕ ਦਿਓ ਆਪਣਾ ਕਿ approach the police, tell us your problems, do not shy away, ਮਤਲਬ ਤੁਸੀਂ ਗੱਲ ਦੱਸਣ ਤੋਂ ਗੁਰੇਜ਼ ਨਾ ਕਰੋ। ਸਾਡਾ ਇਹੀ ਕੋਸ਼ਿਸ਼ ਰਹੇਗੀ ਕਿ ਤੁਹਾਡੀ ਹਰੇਕ ਦੀ ਪ੍ਰੋਬਲਮ ਜਿਹੜੀ ਹੈਗੀ ਉਹਨੂੰ ਟਾਈਮ ਬਾਉਂਡ ਮੈਨਰ ਦੇ ਨਾਲ ਰਿਜ਼ੋਲਵ ਕਰ ਸਕੀਏ। So you should give us feedback.
Mohali ਦੇ ਵਿੱਚ ਇਸ ਵੇਲੇ 400 ਇਮੀਗ੍ਰੇਸ਼ਨ ਕੰਪਨੀ ਹੈ। ਕੱਲ੍ਹ ਡੀਸੀ ਮੈਮ ਨੇ ਇੱਕ ਪ੍ਰੈਸ ਨੋਟ ਜਾਰੀ ਕਰਵਾਇਆ ਸੀ, ਉਹਦੇ ਵਿੱਚ ਇਹ ਲਿਖਿਆ ਸੀ ਕਿ ਕੋਈ ਵੀ ਕੰਪਨੀ ਅਗਰ ਵਿਦੇਸ਼ ਭੇਜਣ ਲਈ ਬੰਦੇ ਨੂੰ ਚਾਹੀਦਾ ਤਾਂ ਉਹਨੂੰ ਇੱਕ ਦਿੱਲੀ ਤੋਂ ਲਾਇਸੈਂਸ ਚਾਹੀਦਾ। ਮੋਹਾਲੀ ਦੇ ਵਿੱਚ ਇੱਕ ਵੀ ਕੰਪਨੀ ਕੋਲ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ, ਲੇਕਿਨ ਸਾਰੀ ਕੰਪਨੀਆਂ ਪੀਆਰ ਬਾਕੀ ਹੋਰ ਵੀ ਚੀਜ਼ਾਂ ਦੇ ਨਾਲ ਕਾਰਵਾਈ ਕਰ ਰਹੀ ਹੈ, ਲੇਕਿਨ ਇੱਕ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। 400 ਪਲੱਸ ਕੰਪਨੀ ਇਹਨਾਂ ਨੇ ਲਾਇਸੈਂਸ ਲਿਆ ਸਿਰਫ ਕੰਸਲਟੈਂਸੀ ਦਾ, ਲੇਕਿਨ ਭੇਜ ਰਹੇ ਫਿਰ ਲੋਕਾਂ ਨੂੰ ਪੀਆਰ, ਵਰਕ ਪਰਮਿਟ ਸਭ ਕੁਝ, ਜਿਹਦੇ ਲਈ ਦਿੱਲੀ ਤੋਂ ਲਾਇਸੈਂਸ।
ਅਸੀਂ ਡੀਸੀ ਆਫਿਸ ਨਾਲ ਤਾਲਮੇਲ ਕਰਕੇ ਤੇ ਇਹਨੂੰ ਸਟੱਡੀ ਕਰ ਲਾਂਗੇ ਮੈਟਰ ਨੂੰ, ਜੋ ਬਣਦੀ ਹੋਏਗੀ ਸਾਡੇ ਵੱਲੋਂ ਕਾਰਵਾਈ ਹੋਏਗੀ।